ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਪ੍ਰਦੀਪ ਢਿੱਲੋਂ। ਇਸ ਵਕਤ ਅਸੀਂ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੇ ਬੱਧਨੀ ਕਲਾਂ ਦੇ ਵਿੱਚ ਮੌਜੂਦ ਹੈ। ਬੱਧਨੀ ਕਲਾਂ ਦੇ ਦਸ ਨੰਬਰ ਵਾਰਡ ਦੇ ਵਿੱਚ ਇਸ ਵਕਤ congressparty ਨੂੰ ਵੱਡਾ ਹੁੰਗਾਰਾ ਮਿਲਿਆ ਹੈ। ਸ਼੍ਰੋਮਣੀ ਅਕਾਲੀ ਦਲ ਛੱਡ ਕੇ ਇੱਥੇ ਵੱਡੀ ਗਿਣਤੀ ਦੇ ਵਿੱਚ ਪਰਿਵਾਰ ਅੱਜ congressparty 'ਚ ਸ਼ਾਮਲ ਹੋਏ ਹੈ। ਮੇਰੇ ਨਾਲ ਇਸ ਵਕਤ ਐਸਸੀ ਸੈੱਲ ਦੇ ਹਲਕਾ ਇੰਚਾਰਜ congressparty ਦੇ ਪਰਮਿੰਦਰ ਡਿੰਪਲ ਜੀ, ਜਿਹੜੇ ਲਗਾਤਾਰ ਹਲਕੇ ਦੇ ਵਿੱਚ ਵਿਚਰ ਰਹੇ ਆ, ਮੌਜੂਦ ਨੇ। ਅ, ਡਿੰਪਲ ਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕਾਂ, congressparty ਦਾ ਪਰਿਵਾਰ ਵਧਿਆ।
ਧੰਨਵਾਦ, ਧੰਨ- ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਇਸ ਮੌਕੇ?
ਦੇਖੋ, ਸਭ ਤੋਂ ਪਹਿਲਾਂ ਪ੍ਰਦੀਪ ਜੀ ਤੁਹਾਡਾ ਧੰਨਵਾਦ, ਤੁਸੀਂ ਸਾਡੀ ਹਰ ਲਹਿਰ, ਹਰ ਮੂਵਮੈਂਟ ਲੋਕਾਂ 'ਚ ਲੈ ਕੇ ਜਾਂਦੇ ਹੋ। ਸੋ ਅੱਜ ਅਮ, ਸਾਡੇ ਸਾਬਕਾ ਮੈਂਬਰ ਬੀਬੀ ਕੀ ਕੀ ਬੀਬੀ ਮਲਕੀਤ ਕੌਰ, ਵਾਰਡ ਨੰਬਰ ਦਸ ਬੱਧਨੀ ਦਾ ਸਾਰੇ ਪਰਿਵਾਰ ਅੱਜ congressparty ਨੂੰ ਜੁਆਇਨ ਕਰਨ ਲੱਗੇ ਆ ਔਰ ਉਹਨਾਂ ਦੇ ਬੇਟੇ, ਕੋਈ ਪੋਤੇ ਆ, ਬਹੁਤ ਵੱਡਾ ਇਹ ਪਰਿਵਾਰ ਆ।
ਮਲਕੀਤ।
ਸੋ ਮੈਂ ਇਹਨਾਂ ਸਾਰਿਆਂ ਦਾ welcome ਕਰਦਾ, ਕਿਉਂਕਿ ਬਹੁਤ ਦੇਰਾਂ ਦੇ ਜੀ ਅਸੀਂ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਤੋਂ ਅਕਾਲੀ ਦਲ ਦੀ ਸੇਵਾ ਕੀਤੀ ਹੈ, ਪਰ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਨੀਤੀਆਂ ਨੂੰ ਵੇਖਦੇ ਹੋਏ, ਪ੍ਰਤਾਪ ਬਾਜਵਾ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦੀ ਨੀਤੀਆਂ ਨੂੰ ਵੇਖਦੇ ਹੋਏ ਅਸੀਂ ਅੱਜ ਹੁਣ ਪਾਰਟੀ ਜੁਆਇਨ ਕਰਨ ਲੱਗੇ ਹਾਂ। ਮੈਂ ਇਹਨਾਂ ਨਾਲ ਵਾਅਦਾ ਕਰਕੇ ਚੱਲਿਆ ਪ੍ਰਦੀਪ ਜੀ ਵੀ ਜਿਸ ਆਸ ਉਮੀਦ ਨਾਲ ਤੁਸੀਂ ਪਾਰਟੀ ਸਾਰਿਆਂ ਨੇ ਜੁਆਇਨ ਕੀਤੀ ਹੈ, ਮੈਂ ਉਹਨਾਂ ਆਸਾਂ ਉਮੀਦਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰੂੰਗਾ।
ਜੁਆਇਨਿੰਗ ਲਗਾਤਾਰ ਹੋ ਰਹੀ ਹੈ, ਨਿਹਾਲ ਸਿੰਘ ਵਾਲੇ ਦੇ ਵਿੱਚ ਵੀ ਹੋਈ ਪਿਛਲੇ ਦਿਨੀ ਔਰ ਹਲਕੇ ਦੇ ਵਿੱਚ। ਕਿਵੇਂ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ congressparty ਨੂੰ ਇਹਦਾ ਕਿੰਨਾ ਕੁ ਫਾਇਦਾ ਜਿਹੜਾ ਦੇਖ ਰਹੇ ਹੋ?
ਦੇਖੋ ਪ੍ਰਦੀਪ ਜੀ, ਜਦੋਂ ਆਪ ਮੁਹਾਰੇ ਲੋਕ ਤੁਹਾਨੂੰ ਬੁਲਾ ਕੇ ਇਹ ਕਹਿਣ ਵੀ ਬਾਈ ਮੈਂ congressparty ਦੀਆਂ ਨੀਤੀਆਂ ਤੋਂ ਖੁਸ਼ ਹਾਂ।
ਹੂੰ।
ਤੁਸੀਂ ਵੇਖਿਆ ਹੋਣਾ ਹੜ੍ਹ ਪ੍ਰਭਾਵਿਤ ਏਰੀਏ 'ਚ ਕਰੋੜਾਂ ਰੁਪਈਆ ਕਾਂਗਰਸ ਨੇ ਵੰਡਿਆ। ਸੋ ਚਲੋ ਇਹ ਮੈਂ ਕੋਈ ਵਡਿਆਈ ਨਹੀਂ ਦੱਸਣ ਲੱਗਿਆ, ਸਾਡੀ ਡਿਊਟੀ ਬਣਦੀ ਸੀ। ਔਰ ਅਮਰਿੰਦਰ ਸਿੰਘ ਰਾਜਾ ਵੜਿੰਗ, ਮੈਂ ਤਾਂ ਸਲੂਟ ਕਰਦਾ ਇਸ ਪ੍ਰਧਾਨ ਨੂੰ, ਚਾਰ ਘੰਟੇ ਸੌਂਦਾ ਉਹ ਬੰਦਾ, ਸਿਰਫ ਚਾਰ ਘੰਟੇ।
ਹੂੰ।
ਸਵੇਰ ਸਾਢੇ ਚਾਰ ਪੰਜ ਵਜੇ ਘਰੋਂ ਨਿਕਲ ਪੈਂਦੇ ਆ ਤੇ ਰਾਤ ਨੂੰ ਬਾਰਾਂ ਵਜੇ ਆ ਕੇ ਉਹ ਆਰਾਮ ਕਰਦੇ ਆ। ਸੋ ਉਹਨਾਂ ਨੇ ਹੜ੍ਹ ਪ੍ਰਭਾਵਿਤ ਏਰੀਏ ਦੇ ਪਿੰਡ ਪਿੰਡ ਗਏ, ਜਿੰਨੀ ਸਾਡੀ ਹੈਸੀਅਤ ਸੀ, ਜੇ ਕਿ ਲੱਖ ਦੀ ਸੀ, ਪੰਜਾਹ ਦੀ ਲੋੜ ਸੀ।
ਹੂੰ।
ਸੋ ਅਸੀਂ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਲੋਕਾਂ ਦੇ ਜ਼ਖਮ ਤੇ ਜੇ ਅਸੀਂ ਪੂਰੀ ਪੱਟੀ ਨਹੀਂ ਕਰ ਸਕਦੇ ਪਰ ਮਲਮ ਜ਼ਰੂਰ ਲਾਈ ਹੈ।
ਹੂੰ।
ਸੋ ਨਿਹਾਲ ਸਿੰਘ ਵਾਲਾ ਇੱਕ ਇਹੋ ਜਿਹਾ ਹਲਕਾ ਵਾ, ਬੜਾ ਪਛੜ ਗਿਆ ਇਹ ਹਲਕਾ, ਕਿਉਂਕਿ ਜਿੰਨੀ ਦੇਰ ਚੱਜ ਦਾ ਐਮਐਲਏ ਇੱਥੇ ਬਣ ਕੇ ਨਾ ਆਵੇ, ਜਿਹੜਾ ਇੱਥੇ ਇੰਡਸਟਰੀ ਲਿਆਵੇ, ਇੱਥੇ ਕੋਈ ਕੰਮ ਖਿੱਚ ਕੇ ਲਿਆਵੇ ਚੰਡੀਗੜ੍ਹ ਤੋਂ, ਕਿਉਂਕਿ ਸਰਕਾਰਾਂ ਦਾ ਤਾਂ ਸਿਸਟਮ ਇਹ ਹੈ। ਐਮਐਲਏ ਨੂੰ ਵੀ ਮੈਂ ਕਹਿਣਾ ਚਾਹੁੰਦਾ, ਮੈਂ ਕਿਸੇ ਦੀ ਮਾੜੀ ਨਹੀਂ ਕਰਦਾ, ਹਰ ਐਮਐਲਏ ਆਪਦਾ ਘਰ ਭਰਨ ਤੇ ਹੋਇਆ ਵਾ, ਕੋਈ ਹਲਕੇ ਦੀ ਸਾਰ ਨਹੀਂ ਲੈਂਦਾ। ਤੁਸੀਂ ਵੇਖਿਆ ਹੋਣਾ ਕੀ ਹਾਲਾਤ ਹੋਏ ਪਏ। ਸਾਡਾ ਨਿਹਾਲ ਸਿੰਘ ਵਾਲਾ ਤਾਂ ਕਿਤੇ ਕਿਤੇ ਐਂ ਲੱਗਦਾ ਵੀ ਅਸੀਂ ਅਫਗਾਨਿਸਤਾਨ ਵਾਲੇ ਪਾਸੇ ਰਹਿੰਦੇ ਆ। ਜਿਹੜੀ ਸੜਕ ਤੇ ਮਰਜ਼ੀ ਚੜ੍ਹ ਜਾਓ, ਸਾਰੀਆਂ ਹੀ ਟੁੱਟੀਆਂ।
ਹੂੰ।
ਸੋ ਕੋਸ਼ਿਸ਼ ਹੋਊਗੀ ਸਾਲ ਤੱਕ ਇਲੈਕਸ਼ਨ ਆ ਜਾਣੇ ਆ, ਜੇ ਅਸੀਂ ਕੁਝ ਕੀਤਾ ਹੋਇਆ ਆਪੇ ਲੋਕ ਸਾਨੂੰ ਦੱਸ ਦੇਣਗੇ, ਉਹਨਾਂ ਨੇ ਕੀ ਕੀਤਾ ਉਹਨਾਂ ਨੂੰ ਦੱਸ ਦੇਣਗੇ, ਅਸੀਂ ਕੀ ਕੀਤਾ ਸਾਨੂੰ ਦੱਸ ਦੇਣਗੇ। ਸੋ ਸਾਡੀ ਕੋਸ਼ਿਸ਼ ਹੈ ਵੀ ਇੱਥੋਂ congressparty ਦਾ ਐਮਐਲਏ ਚੁਣ ਕੇ ਵਿਧਾਨ ਸਭਾ ਜਾਵੇ, ਤਾਂ ਕਿ ਇੱਕ ਸਾਲ ਦੇ ਵਿੱਚ ਸਾਲ ਸਾਲ 'ਚ ਤਾਂ ਇੱਥੇ ਇਹੀ ਪਤਾ ਲੱਗਣਾ ਵੀ ਕੀ ਕੀ ਕੰਮ ਇੱਥੇ ਹੋਣ ਵਾਲੇ ਆ। ਸੋ ਬੜੀ ਕੋਸ਼ਿਸ਼ ਹੋਊਗੀ ਇਹਨਾਂ ਦੀਆਂ ਆਸਾਂ ਉਮੀਦਾਂ ਤੇ ਪੂਰਾ ਪੂਰਾ ਉਤਰਨ ਦੀ। ਸੋ ਲੱਗੇ ਹੋਏ ਆ ਪ੍ਰਦੀਪ ਜੀ।
ਪੰਜਾਬ ਸਰਕਾਰ ਦੀ ਜੇ ਗੱਲ ਕੀਤੀ ਜਾਵੇ, ਪੰਜਾਬ ਇਸ ਵਕਤ ਬੜੀ ਸੰਵੇਦਨਸ਼ੀਲ ਸਥਿਤੀ ਦੇ ਵਿੱਚ ਗੁਜ਼ਰ ਰਿਹਾ, ਹੜ੍ਹਾਂ ਦੀ ਸਥਿਤੀ ਹੈ। ਬਾਰਾਂ ਹਜ਼ਾਰ ਕਰੋੜ ਦਾ ਬੜਾ ਰੌਲਾ ਪੈ ਰਿਹਾ ਹੈ ਕਿ ਸੈਂਟਰ ਸਰਕਾਰ ਕਹਿੰਦੀ ਕਿ ਪੰਜਾਬ ਨੂੰ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਵਿੱਚ ਬਾਰਾਂ ਹਜ਼ਾਰ ਕਰੋੜ ਆਇਆ। ਸਾਡੇ ਵਿੱਤ ਮੰਤਰੀ ਸਾਹਿਬ ਕਹਿੰਦੇ ਕਿ ਉਹ ਤਾਂ ਇਕੱਲਾ ਕਿਤਾਬਾਂ 'ਚ ਹੀ ਹੈ। ਕੀ ਲੱਗਦਾ ਕਿ ਜਿਹੜੇ ਫੰਡ ਵਰਤਣ ਦੇ ਵਿੱਚ ਘਪਲੇਬਾਜ਼ੀ ਹੋਈ ਹੈ ਜਾਂ ਪੰਜਾਬ ਸਰਕਾਰ ਆਪਣੇ ਫੰਡ ਵਰਤ ਹੀ ਨਹੀਂ ਸਕੀ?
ਦੇਖੋ, ਇਸ ਗੱਲ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਬੇਨਤੀ ਕੀਤੀ ਸੀ ਵੀ ਇੱਕ ਕਮਿਸ਼ਨ ਬਿਠਾ ਕੇ ਇਨਕੁਆਇਰੀ ਕੀਤੀ ਜਾਵੇ ਵੀ ਬਾਰਾਂ ਹਜ਼ਾਰ ਕਰੋੜ ਰੁਪਈਆ ਗਿਆ ਕਿੱਧਰ।
ਹੂੰ
ਤਿੰਨ ਸਾਲਾਂ 'ਚ ਸਰਕਾਰ ਇਹਨਾਂ ਦੀ ਰਹੀ ਹੈ। ਸੋ ਚਲੋ ਜੇ ਇਹ ਕਹਿੰਦੇ ਕਾਂਗਰਸ ਵੇਲੇ, ਅਕਾਲੀ ਦਲ ਵੇਲੇ, ਉਹਨਾਂ ਨੂੰ ਛੱਡ ਕੇ ਤੁਸੀਂ ਤਾਂ ਦੱਸੋ ਵੀ ਤੁਸੀਂ ਤਿੰਨ ਸਾਢੇ ਤਿੰਨ ਸਾਲਾਂ ਦੇ ਵਿੱਚ ਉਹ ਜਿਹੜੀ ਰਕਮ ਆ ਉਹ ਕਿੱਥੇ ਲਾਈ ਹੈ।
ਹੂੰ
ਸੋ ਹੜ੍ਹਾਂ ਦੇ ਹਾਲਾਤ 'ਚ ਹੀ ਵੇਖ ਲਓ, ਆ ਕੁਝ ਪਿੰਡਾਂ 'ਚ ਇਹਨਾਂ ਨੇ ਡੀਐਫਸੀਆਂ ਦੀਆਂ ਡਿਊਟੀਆਂ ਲਾਤੀਆਂ ਵੀ ਸਾਨੂੰ ਤਰਪਾਲਾਂ ਘੱਲੋ, ਇਹ ਜਿਹੜੇ ਮੋਰੇ ਤਰਪਾਲਾਂ।
ਹੂੰ
ਸੋ ਕਿਤੇ ਵੀ ਸਫਲ ਨਹੀਂ ਹੋਏ, ਫੇਲੀਅਰ ਸਰਕਾਰ ਹੋ ਗਈ ਹੈ ਇਸ ਹੜ੍ਹਾਂ ਦੇ ਵਿੱਚ।
ਹੂੰ
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਪ੍ਰਦੀਪ ਜੀ, ਚੰਗੇ ਘਰ ਦਾ ਉਹਦੇ ਜਦੋਂ ਕੋਈ ਚਾਰ ਉਹਦੇ ਘਰ ਦੇ ਵਿੱਚ ਪਰਿਵਾਰ ਆਉਂਦੇ ਨੇ ਉਦੋਂ ਪਤਾ ਲੱਗਦਾ।
ਹੂੰ
ਸੋ ਇਹਨਾਂ ਦੇ ਸਿਸਟਮ ਦਾ, ਇਹਨਾਂ ਦੇ ਕੰਮ ਦਾ ਫੇਲੀਅਰ ਸਾਬਤ ਹੋਇਆ। ਹੜ੍ਹਾਂ ਦੇ ਵਿੱਚ ਹਾਲਾਤ ਵੇਖ ਲਓ ਕੀ ਪੈਦਾ ਕਰਦੇ। ਆਂਦੇ ਸੀ ਟੇਲਾਂ ਤੱਕ ਘਰ ਅਸੀਂ ਪਾਣੀ ਪਹੁੰਚਾਵਾਂਗੇ, ਗੁਰੂ ਤੁਸੀਂ ਤਾਂ ਸਾਡੇ ਛੱਤਾਂ ਤੱਕ ਪਾਣੀ ਪਹੁੰਚਾਤਾ, ਟੇਲਾਂ ਨੂੰ ਛੱਡੋ। ਸੋ ਹਾਲਾਤ ਬੜੇ ਮਾੜੇ ਆ। ਮੈਂ ਤਾਂ ਪੰਜਾਬ ਵਾਲਿਆਂ ਨੂੰ ਬੇਨਤੀ ਕਰਦਾ, ਰੱਬ ਦਾ ਨਾਂ ਲਿਆ ਕਰੋ। ਜਿਹੜੀ ਗਲਤੀ ਤੁਸੀਂ ਕਰ ਬੈਠੇ ਆ, ਇਹ ਗਲਤੀ ਹੁਣ ਪੰਜ ਸਾਲ ਤੱਕ ਭੁਗਤਣੀ ਪੈਣੀ ਹੈ। ਸੋ ਆਉਣ ਵਾਲੇ ਟਾਈਮਾਂ ਦੇ ਵਿੱਚ ਜਿਹੜੀ ਸਰਕਾਰ, ਚੰਗੀ ਸਰਕਾਰ, ਕਾਂਗਰਸ ਦੀ ਸਰਕਾਰ ਆਊਗੀ, ਸੋ ਕੋਸ਼ਿਸ਼ ਹੋਊਗੀ ਤੁਹਾਡੀਆਂ ਆਸਾਂ ਉਮੀਦਾਂ ਦੇ ਪੂਰਾ ਉਤਰਾਂਗੇ।
ਪ੍ਰਧਾਨ ਮੰਤਰੀ ਸਾਹਿਬ ਦੀ ਫੇਰੀ ਹੋਈ, ਉਮੀਦ ਸੀ ਪੰਜਾਬ ਨੂੰ ਵੱਡਾ ਪੈਕੇਜ ਮਿਲੂਗਾ, ਸੋਲਾਂ ਸੌ ਕਰੋੜ ਦਾ ਪੈਕੇਜ ਦੇ ਕੇ ਗਏ ਤੇ ਜਾਂਦੇ ਜਾਂਦੇ ਸਾਡੇ ਮੰਤਰੀ ਸਾਹਿਬ ਨੂੰ ਭਾਸ਼ਾ ਵੀ ਸਿਖਾ ਗਏ, ਉਹ ਕਹਿੰਦੇ ਤੁਹਾਨੂੰ ਹਿੰਦੀ ਸਮਝ ਨਹੀਂ ਆਉਂਦੀ।
ਮੈਨੂੰ ਸਮਝ ਨਹੀਂ ਆਉਂਦੀ ਵੀ ਉਹ ਮੰਤਰੀ ਸਾਹਿਬ ਨੇ ਜਵਾਬ ਕਿਉਂ ਨਹੀਂ ਦਿੱਤਾ। ਉਹਨੂੰ ਕਹੋ ਜੀ ਮੈਂ ਤਾਂ ਬੰਗਲਾ ਵੀ ਸਿੱਖ ਲੂੰਗਾ, ਮੈਂ ਤਾਂ ਤਾਮਿਲਨਾਡੂ ਵਾਲੀ ਵੀ ਸਿੱਖ ਲੂੰਗਾ, ਪਰ ਘੱਟੋ ਘੱਟ ਸਾਨੂੰ ਜਿਹੜੀ ਲੋੜ ਆ ਪੰਜਾਬ ਵਾਲਿਆਂ ਨੂੰ, ਤੁਸੀਂ ਸੋਲਾਂ ਸੌ ਸੋਲਾਂ ਸੌ ਮੇਰਾ ਖਿਆਲ ਹੈ ਸੋਲਾਂ ਸੌ ਕਰੋੜ ਦੇ ਕੇ ਗਏ ਆ, ਪੰਜਾਹ ਹਜ਼ਾਰ ਕਰੋੜ ਦਾ ਪੈਕੇਜ ਆਪਾਂ ਨੂੰ ਮਿਲੂਗਾ, ਫੇਰ ਕਿਤੇ ਜਾ ਕੇ ਮਾੜਾ ਮੋਟਾ ਜ਼ਖਮਾਂ ਤੇ ਲੂਣ ਤਰੋਕਿਆ, ਜ਼ਖਮਾਂ ਤੇ ਸੌਰੀ ਮਲਮ ਹੋਣੀ ਹੈ।
ਸੋਲਾਂ ਸੌ ਕਰੋੜ, ਜੀ।
ਤੇ ਇਹ ਤਾਂ ਲੂਣ ਤਰੋਕ ਗਏ ਸਾਡੇ ਤੇ ਸੋਲਾਂ ਸੌ। ਮੈਨੂੰ ਦੱਸੋ ਜੀ ਉਹਦੇ ਨਾਲ ਕੀ ਕਰਾਂਗੇ ਤੇ ਕੀ ਉਹਦੇ ਨਾਲ ਨਿਬੇੜਾਂਗੇ?
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
ਅ, ਸੋ ਦਰਸ਼ਕੋ, ਇਹ ਸਨ ਪਰਮਿੰਦਰ ਡਿੰਪਲ ਜੀ, ਜਿਨ੍ਹਾਂ ਨੇ ਹੁਣੇ-ਹੁਣੇ ਜਿਹੜੇ ਸ਼ਮੂਲੀਅਤ ਕਰਵਾਈ ਹੈ ਸ਼੍ਰੋਮਣੀ ਅਕਾਲੀ ਦਲ ਚੋਂ। ਅ, ਵੱਡੀ ਗਿਣਤੀ ਦੇ ਵਿੱਚ ਪਰਿਵਾਰ congressparty ਦੇ ਵਿੱਚ ਸ਼ਾਮਲ ਹੋਏ ਆ। ਆਉਣ ਵਾਲੇ ਸਮੇਂ ਦੇ ਵਿੱਚ ਅ, ਜਿਹੜਾ congressparty ਵਾਸਤੇ ਹਲਕੇ ਦੇ ਵਿੱਚ ਇਹ ਇੱਕ ਬਹੁਤ ਵੱਡੀ ਸਫਲਤਾ ਮੰਨੀ ਜਾ ਸਕਦੀ ਹੈ, ਕਿਉਂਕਿ ਹਲਕੇ ਦੇ ਵਿੱਚ congressparty ਜਿਸ ਢੰਗ ਦੇ ਨਾਲ ਅੱਗੇ ਵਧ ਰਹੀ ਹੈ ਤੇ ਉਮੀਦ ਕਰ ਰਹੇ ਹਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ congressparty ਦੀ ਜਿਹੜੀ ਕਾਰਗੁਜ਼ਾਰੀ ਹੈ, ਜਿਹੜਾ ਕਿ ਕਿਹਾ ਜਾਂਦਾ congressparty ਦਾ ਕੋਈ ਵਿਧਾਇਕ ਅੱਜ ਤੱਕ ਹਲਕੇ ਨੂੰ ਨਹੀਂ ਮਿਲ ਸਕਿਆ, ਅ, ਸੋ ਹਾਲਾਤ ਜਿਹੜੇ ਬਣਦੇ ਜਾ ਰਹੇ ਨੇ, ਲੱਗਦਾ ਹੈ ਕਿ
ਰਣਜੀਤ ਬਿਲਾਸਪੁਰੀ ਦਾ ਘਰ ਕਿਹੜੇ ਪਾਸੇ ਆ ਤੇ ਉਹ ਕਿੱਧਰੋਂ ਆਉਂਦਾ?
ਨਹੀਂ ਪਤਾ, ਨਹੀਂ ਪਤਾ ਜੀ।
ਦੱਸੋ, ਕਿਸੇ ਨੂੰ ਪਤਾ ਵਾ?
ਮਨਜੀਤ ਬਲਾਸਪੁਰੀ ਸਾਡਾ ਜਾਇਜ਼ਾ ਲੈਣ ਤੱਕ ਨਹੀਂ ਆਇਆ ਜੀ। ਉਹਨੇ ਸਾਨੂੰ ਦੇਣਾ ਤਾਂ ਕੀ, ਸਾਡੀਆਂ ਛੱਤਾਂ ਚੋ ਰਹੀਆਂ ਏ, ਸੜਕਾਂ ਡਿੱਗ ਰਹੀਆਂ ਏ, ਉਹ ਬੰਦਾ ਨਹੀਂ ਆਇਆ।
ਤੁਸੀਂ ਮੈਨੂੰ ਇਹ ਦੱਸੋ, ਘਰ ਵੀ ਫੇਰ ਹੀ ਪਤਾ ਲੱਗੂ ਜੇ ਕਿ ਆਉਂਦਾ ਜਾਂਦਾ ਹੋਊ।
ਹੂੰ
ਬਹੁਤ ਬੁਰਾ ਹਾਲ ਆ ਜੀ ਲੋਕਾਂ ਦਾ।
ਖਾਲੀ ਉਹ ਸਾਡਾ ਇੱਕ ਪੁੱਛਣ ਤੱਕ ਨਹੀਂ ਆਇਆ ਵੀ ਤੁਸੀਂ ਜਿਉਂਦੇ ਹੋ ਕਿ ਮਰੇ ਹੋ ਜੀ।
ਹੂੰ
ਦੇਣਾ ਤਾਂ ਉਹਨੇ ਕੁਛ ਕੀ ਆਪ ਦੇਖ ਸਾਨੂੰ ਕੁਛ ਹਜੇ ਤੱਕ ਆ ਸਾਡੇ ਤਰਪਾਲਾਂ ਕੋਈ ਤੋਂ ਮੰਗ ਕੇ ਪਾਈਆਂ, ਕੁਛ ਪਾਇਆ ਆ, ਘਾਹ ਉੱਗਿਆ ਪਿਆ, ਕੋਈ ਟਾਇਲ ਬੱਤੇ ਵਾਲੇ ਨੂੰ ਸੂਲ, ਛੱਤਾਂ ਡਿੱਗੀਆਂ ਪਈਆਂ ਲੋਕਾਂ ਦੀਆਂ।
ਜੀ।
ਆ ਤੁਹਾਨੂੰ ਮੈਂ ਰਸਤੇ 'ਚ ਇੱਕ ਬੰਦਾ ਉਹਦਾ ਘਰ ਦਿਖਾ ਦਿੰਦਾ ਜੀ, ਐਡਾ ਕੁ ਪਿਆ ਬੁਰਾ ਹਾਲ ਹੈ, ਕੋਈ ਵੀ ਦੀ ਸਹੂਲਤ ਨਹੀਂ।
ਜੀ।
ਧੰਨਵਾਦ ਪ੍ਰਦੀਪ, ਧੰਨਵਾਦ।
ਉਹ ਸੰਸਾਰ।
ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਬੱਧਨੀ ਕਲਾਂ ਤੋਂ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।